ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰ ਵੀ ਭਰਾਵਾਂ ਨੂੰ। ਅੱਜ ਬੜੇ ਦਿਨਾਂ ਬਾਅਦ, ਘੱਟੋ ਘੱਟ 10 ਦਿਨਾਂ ਬਾਅਦ ਵਲੌਗ ਸਟਾਰਟ ਕਰਨ ਲੱਗੇ ਆ। ਤੇ ਇਹ ਤੋਂ ਪਹਿਲਾਂ ਆਪਣਾ ਪੁਰਾਣਾ ਵਲੌਗ ਆਊਗਾ ਜਿਹੜਾ ਪਹਿਲਾਂ ਦਾ ਬਣਾ ਕੇ ਰੱਖਿਆ ਪਿਆ। ਤੇ ਅੱਜ ਕਰਦੇ ਆਂ ਜੀ ਨਵਾਂ ਵਲੌਗ ਦੀ ਸਟਾਰਟਿੰਗ ਬਈ। ਸਾਰਿਆਂ ਤੋਂ ਪਹਿਲਾਂ ਕਬੂਤਰਾਂ ਦੇ ਖੁੱਡੇ ਕੱਡੇ ਖੋਲੀਏ ਤੇ ਤੁਹਾਨੂੰ ਵਿਖਾਈਏ ਕੀ ਮਾਹੌਲ ਆ ਅੰਦਰ, ਠੀਕ ਹੈ ਜੀ। ਤੇ ਅੱਜ ਕੋਈ ਦੂਜੇ ਕਬੂਤਰਾਂ ਵਾਲੇ ਦੇ ਖੁੱਡੇ ਦੀ ਸਫਾਈ ਕਰਕੇ, I hope ਸਫਾਈ ਤਾਂ ਅੱਜ ਕਰ ਹੀ ਦੇਣੀ ਆ, ਤੇ ਕੱਲ੍ਹ ਨੂੰ ਜਾਂ ਪਰਸੋਂ ਕਬੂਤਰ ਛੱਡਾਂਗੇ ਉਹਦੇ ਕਲਰ ਕਰਕੇ, ਠੀਕ ਹੈ ਮੇਰੇ ਵੀਰੋ। ਤੇ ਅੱਜ ਆਹ ਤੈਨੂੰ ਮੈਂ ਕਬੂਤਰ ਕਬਾਤਰ ਵਿਖਾ ਦਾਂ। ਇੱਧਰ ਵੀ ਬੱਚਾ ਕੱਢ ਰੱਖਿਆ, ਉਹ ਬੱਚਾ ਨਹੀਂ ਸ਼ੋਅ ਕਰਦੇ ਆਪਾਂ ਜਿੰਨੇ ਚਿਰ ਤੋਂ 10-15 ਕੇ ਨਹੀਂ ਕਰਦੇ, 5-7 ਕੇ ਤਾਂ ਕਰਦੇ ਹੋ, ਠੀਕ ਹੈ ਜੀ, ਕਰ ਦਿਓ। ਤੇ ਇੱਧਰ ਆਹ ਕਬੂਤਰੀ ਨਿਕਲੀ ਬਈ, ਬੱਚਾ ਜਿਹੜਾ 4 ਵਜੇ ਆਉਂਦਾ, 4-5, ਤੇ ਉਹ ਲੱਗ ਗਈ ਆ ਕਹਿੰਦੇ ਨਾ ਖੱਟੀਆਂ ਅੱਖਾਂ ਵਾਲੇ ਨਾਲ ਲੱਗ ਗਈ ਕਿਰਾਂ ਤਾਂ, ਠੀਕ ਹੈ ਜੀ। ਪੱਠੀ ਹੈ, ਸੌਰੀ ਬੱਚਾ ਨਹੀਂ, ਪੱਠੀ ਆ, ਕਬੂਤਰੀ ਨਿਕਲੀ ਇਹ। ਚੱਲ ਕੋਈ ਨਾ, ਕਬੂਤਰੀਆਂ ਦਾ ਘਾਟਾ ਸੀ, ਇੱਕ ਵਾਰ ਜਿਵੇਂ ਦੀ ਲੱਗਦੀ ਲਾ ਦਈਏ, ਬੱਚੇ ਕਢਾ ਲਈਏ, ਫਿਰ ਚੰਗੀਆਂ ਲਾ ਦਾਂਗੇ, ਠੀਕ ਹੈ ਜੀ। ਤੇ ਇੱਧਰ ਵਿਖਾਈਏ, ਇੱਧਰ ਵੀ ਬੱਚਾ ਨਿਕਲਿਆ ਹੋਇਆ, ਐਸ ਜੋੜੀ ਨੇ ਵੀ ਕੱਢਿਆ ਤੇ ਇੱਧਰ ਐਸ ਜੋੜੀ ਨੇ ਵੀ ਕੱਢਿਆ, ਤੇ ਇੱਧਰ ਇਹਨਾਂ ਦੀ ਸਕੀਮ ਆਂਡਾ ਲਾਉਣ ਦੀ, ਠੀਕ ਹੈ ਜੀ। ਤੇ ਹੁਣ ਡਾਉਂਦੇ ਡੂੰਦੇ ਤਾਂ ਹੈ ਹੀ ਨਹੀਂ ਫਿਰ ਜੇ ਜੋੜੀਆਂ 'ਚ ਪੈ ਗਏ, ਠੀਕ ਹੈ। ਬੱਚੇ ਬੁੱਚੇ ਕਢਾ ਲੈਂਦੇ ਆ, ਬਾਹਲੀ ਵਧੀਆ ਗੱਲ ਹੋਊਗੀ। ਤੇ ਉਧਰ ਉਹ ਕਬੂਤਰੀ ਚੈੱਕ ਕਰੋ ਮੇਰੇ ਵੀਰੋ। ਬਸ ਹੁਣ ਮੈਂ ਬੱਚੇ ਬੱਚਿਆਂ ਤੇ ਨਿਗਾਹ ਮਾਰ ਲਾਂ, ਫਿਰ ਵੇਖਦੇ ਕੀ ਬਣਦਾ। ਹਾਂਜੀ ਬਈ, ਤੇ ਹੁਣ 11-12 ਵੱਜ ਚੁੱਕੇ ਆ ਤੇ ਰੋਟੀ ਰੋਟੀ ਖਾ ਲਈ ਆ, ਤੇ ਹੁਣ ਇੱਧਰ ਪਸ਼ੂ ਬੰਨਣ ਆਏ ਸੀ। ਮੈਂ ਚੱਲ ਅੱਜ ਖੁੱਡਿਆਂ ਦਾ ਕੰਮ ਹੀ ਸਟਾਰਟ ਕਰ ਦਈਏ। ਖੁੱਡੇ ਤਾਂ ਆਪਾਂ ਤੁਹਾਡੇ ਸਾਹਮਣੇ ਪ੍ਰੋਪਰ ਪਾ ਕੇ ਓਕੇ ਰਿਪੋਰਟ ਕਰਤੀ ਆ, ਰੰਗ ਕਰਨ ਵਾਲਾ ਰਹਿ ਗਿਆ ਤੇ ਮਾੜਾ ਮੋਟਾ ਯਾਰ ਜਿਵੇਂ ਆ ਬਾਰੀ ਬੂਹੇ ਬਾਰੀਆਂ ਤੇ ਇੱਥੇ ਮਿੱਟੀ ਮੁੱਟੀ ਲਾਉਣ ਵਾਲੀ ਰਹਿ ਗਈ, ਠੀਕ ਹੈ ਜੀ, ਆਹ ਜਗ੍ਹਾ ਤੇ। ਤੇ ਬਾ ਉਹ ਕਰਨੀ ਆ ਅੱਜ। ਮਿੱਟੀ ਆਪਾਂ ਥੋੜੀ ਜਿਹੀ ਉੱਥਰ ਲਾਤੀ ਤੇ ਖੁੱਡਾ ਆਪਾਂ ਪੂਰ ਦਿੱਤਾ, ਠੀਕ ਹੈ ਜੀ। ਤੇ ਪਹਿਲਾਂ ਮੇਰੀ ਸਕੀਮ ਵੀ ਆਪਾਂ ਅੱਜ ਅੰਦਰੋਂ ਸਾਫ਼ ਸਫਾਈ ਕਰ ਦਈਏ ਖੁੱਡੇ ਦੀ, ਠੀਕ ਹੈ ਜੀ। ਅੰਦਰ ਆਪਾਂ ਨਹੀਂ ਲਾਈ ਮਿੱਟੀ, ਠੀਕ ਹੈ ਜੀ। ਤੇ ਅੰਦਰੋਂ ਸਾਫ਼ ਸਫਾਈ ਕਰਤੀ ਹੈ, ਗੰਦ ਪਿੱਲ ਕੱਢ ਦਈਏ ਤੇ ਆਲਣੇ ਉਲਣੇ ਸ਼ਾਮ ਤੱਕ ਅੱਜ ਬਣਾਵਾਂਗੇ ਜਾਂ ਕੱਲ, ਠੀਕ ਹੈ ਜੀ। ਬਾਕੀ ਛੱਤ ਵੇਖ ਲਓ ਖੁੱਡੇ ਦੀ ਕਿਵੇਂ ਕਿਵੇਂ ਨਹੀਂ, ਠੀਕ ਹੈ ਜੀ। ਇਧਰ ਪੂਰੀ ਨਿਗਾਹ ਮਾਰ ਲਓ, ਆ ਗੰਦ ਪਿੱਲ ਕੱਢ ਦਿੰਨੇ ਆ। ਤੇ ਮੈਨੂੰ ਐਂ ਕਮੈਂਟ ਕਰਕੇ ਦੱਸੋ ਵੀ ਉੱਡਣ ਵਾਲੇ ਤੇ ਜੌੜੀਆਂ ਆਪਾਂ ਕਿਹੜੇ ਇੰਜ ਛੱਡੀਏ, ਇਹਨਾਂ 'ਚ ਛੱਡੀਏ ਜਾਂ ਇਹਨਾਂ 'ਚ, ਇਹ ਤੁਸੀਂ ਕਮੈਂਟ ਕਰਕੇ ਦੱਸਿਓ, ਠੀਕ ਹੈ ਜੀ। ਦੂਰੋਂ ਵਿਖਾ ਦਿੰਨੇ ਆ, ਚੈੱਕ ਕਰ ਲਓ ਇੱਥੋਂ, ਦੱਸੋ ਕਿਹੜੇ ਖੁੱਡੇ 'ਚ ਕਿਹੜੀ ਜੋੜੀਆਂ ਛੱਡਣੀਆਂ, ਠੀਕ ਹੈ ਜੀ। ਉੱਡਣ ਵਾਲੇ ਇੱਕ ਪਾਸੇ, ਛੱਡਣ ਵਾਲੇ ਇੱਕ ਪਾਸੇ, ਠੀਕ ਹੈ ਜੀ, ਤੇ ਚੰਗੇ ਚੰਗੇ ਇੱਕ ਪਾਸੇ। ਹਾਂਜੀ ਬਾਈ, ਤੇ ਇੱਕ ਹੋਰ ਨਵੀਂ ਅਪਡੇਟ ਦੇ ਦਈਏ ਜੀ। ਆਪਣੀ ਟਿੱਟੋ ਸੂਪੀ ਛੋਟੀ ਬੱਕਰੀ ਪੱਠ ਆਪਣੀ ਸਮੋਲ ਬੇਬੀ ਬੱਕਰਾ ਦਿੱਤਾ ਜੀ ਬੱਕਰਾ। ਕਿਵੇਂ ਪੁੱਤਰ, ਸਤਿ ਸ੍ਰੀ ਅਕਾਲ ਕਰਦੇ ਸਾਰਿਆਂ ਨੂੰ। ਇੱਧਰ ਵੇ ਸੂ ਪਈ ਜੀ ਬੱਕਰੀ ਆਪਣੀ ਛੋਟੀ ਮੇਮਣੀ, जिसको हम प्यार से टिड्डो कहते हैं, वो ਸੂ ਪਈ ਆ, ਕੱਲ ਪਰਸੋਂ ਸੂਈ ਆ, ਠੀਕ ਹੈ ਜੀ। ਵੀਰਵਾਰ ਸੂਈ ਆ ਇਹ। ਤੇ ਆ ਪਠੋਰਾ ਦਿੱਤਾ ਜੀ, ਇੱਕ ਹੀ ਦਿੱਤਾ ਤੇ ਪਹਿਲੇ ਸੂਏ ਆ, ਠੀਕ ਆ ਮੇਰੇ ਵੀਰੋ। ਤੇ ਤੁਹਾਨੂੰ ਪਤਾ ਆਪਾਂ ਨੂੰ ਬੱਕਰੀਆਂ ਦਾ ਵੀ ਸ਼ੌਂਕ ਆ। ਇਸਕੀ ਮਾਂ ਕੋ ਛੋੜਾ ਬੱਗ ਮੇ, ਇਹਦੀ ਮਾਂ ਨੂੰ ਤਾਂ ਬੱਗ 'ਚ ਛੋੜਿਆ ਬਣਨ ਵਾਸਤੇ, ਬਣ ਜੂਗੀ। ਤੇ 6 ਮਹੀਨਿਆਂ ਤੋਂ ਸੂ ਪੈਂਦੀਆਂ ਜੀ ਇਹ। ਇਹਦੀ ਮਾਂ ਨੇ ਵੀ ਪਹਿਲੀ ਇਹੀ ਦਿੱਤੀ ਸੀ, ਇਹਨੇ ਵੀ ਪਹਿਲੀ ਇਹ ਦਿੱਤੀ, ਹੁਣ ਦੂਜੇ ਤੀਜੇ ਸੂਏ ਦੋ ਦੋ ਦੇਣ ਲੱਗਣਗੀਆਂ ਸ਼ਾਮ ਤੱਕ, ਠੀਕ ਹੈ ਜੀ। ਚਾਚੇ ਕੀਆਂ ਤੇ ਦੋ ਦੇ ਦਿੰਦੀਆਂ, ਦੋ ਜਾਂ ਤਿੰਨ। ਉਹਨਾਂ ਦੀ ਪਹਾੜੀ ਬੱਕਰੀਆਂ, ਇਹ ਪਤਾ ਨਹੀਂ ਯਾਰ ਮੇਰੇ ਖਿਆਲ ਦੇਸੀ ਹੈ ਕਿ ਕਿਹੜੀਆਂ, ਇਹ ਡੈਡੀ ਹੋਰਾਂ ਨੂੰ ਪਤਾ, ਆਪਾਂ ਤਾਂ ਉਹਨਾਂ ਲਿਆ ਕੇ ਦਿੱਤੀਆਂ ਸੀ ਤੇ ਪਤਾ ਨੀ ਦੇਸੀ ਆ ਮੇਰੇ ਖਿਆਲ 'ਚ ਇਹ, ਤੁਸੀਂ ਕਮੈਂਟ ਕਰਕੇ ਦੱਸ ਦਿਓ। ਤੇ ਹੁਣ ਇੱਧਰ ਆਹ ਕੀ ਕਹਿੰਦੇ ਬੋਕਰ ਚੱਕਣ ਆਏ ਸੀਗੇ ਖੁੱਡਿਆਂ ਦੀ ਸਾਫ਼ ਸਫਾਈ ਕਰਨ ਵਾਸਤੇ। ਬੋਕਰ ਬਾਕਰ ਮਾਰ ਕੇ ਅੰਦਰੋਂ ਗੰਦ ਪਿੱਲ ਕੱਢ ਕੇ ਤੇ ਓਕੇ ਰਿਪੋਰਟ ਕਰ ਦਿੰਨੇ ਆ। ਤੇ ਤੁਸੀਂ ਬਾਕੀ ਵੇਖ ਕੇ ਬਣੇ ਰਹੋ ਬਲੌਗ ਦੇ ਨਾਲ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਜਿਹੜੇ ਵੀਰ ਨਵੇਂ ਆਏ ਆ, ਠੀਕ ਹੈ ਜੀ। ਪਹਿਲਾਂ ਪਰਲੇ 'ਚ ਹੀ ਚੱਲਦੇ ਆ ਯਾਰ, ਕਿਉਂਕਿ ਉਹਦੇ ਵੜਨਾ ਸੌਖਾ। ਇੱਕ ਬੱਠਲ ਲਿਆਉਣੇ ਆ, ਜਿਹੜਾ ਗੰਦ ਪਹਿਲਾਂ ਨਿੱਕੇ ਰੋੜੇ ਆ ਉਹਦੇ 'ਚ ਪਾ ਦਾਂਗੇ। ਛੋਟਾ ਬੱਠਲ ਕਿੱਥੇ ਆ? ਬੱਠਲ ਲੈ ਆਂਦਾ ਜੀ ਤੇ ਇਹਦੇ 'ਚ ਗੰਦ ਪਹਿਲਾਂ ਪਾਵਾਂਗੇ। ਬੋਕਰ ਹੋ ਜੀ, ਸਾਫ ਸਫਾਈ ਕਰ ਦਈਏ। ਪਹਿਲਾਂ ਵਿਖਾ ਦਿੰਨੇ ਆ, ਅੰਦਰੋਂ ਚੈੱਕ ਕਰ ਲਓ। ਹੁਣ ਆਏ ਆ ਤੇ ਹੁਣ ਸਾਫ ਸਫਾਈ ਕਰਕੇ ਮਿਲਦੇ ਆ, ਠੀਕ ਹੈ ਜੀ। ਹਾਂਜੀ ਬਈ, ਤੇ ਇਧਰੋਂ ਇੱਕ ਖੁੱਡੇ ਦੀ ਤਾਂ ਸਫਾਈ ਕਰਤੀ ਆ, ਚੈੱਕ ਕਰ ਲਓ, ਠੀਕ ਹੈ ਜੀ। ਤੇ ਬਾਕੀ ਯਾਰ ਦੱਸਿਓ ਵੀ ਇਹਦੇ Kabootar ਸਹੀ ਰਹਿਣਗੇ। ਤੇ ਬਾਕੀ ਬੜੇ ਬਾਈਆਂ ਦੇ ਕਮੈਂਟ ਆਏ ਸੀ ਬਈ ਇਧਰੋਂ ਕੋਈ ਪੱਟ ਕੇ ਨਾ ਲੈ ਜੇ, ਆਏ ਨਾ ਕਰ ਜੇ। ਪਹਿਲੀ ਗੱਲ ਤਾਂ ਦੱਸ ਦਈਏ ਵੀ ਆਪਾਂ ਜਸਟ ਨਾਲ ਹੀ ਪਏ ਹੁੰਨੇ ਆ ਖੁੱਡਿਆਂ ਦੇ ਇੱਧਰ। ਹੁਣ ਗਰਮੀਆਂ 'ਚ ਨਾਲ ਹੀ ਪਏ ਹੁੰਨੇ ਆ, ਇੱਥੇ ਮੰਜੇ ਡਾਏ ਹੁੰਦੇ ਆ, ਠੀਕ ਹੈ ਜੀ। ਤੇ ਇੱਥੇ ਅਸੀਂ ਪਏ ਹੁੰਨੇ ਆ, ਮਤਲਬ ਇੱਥੇ ਮੰਜੇ ਡਾਏ ਤੇ ਇੱਥੇ ਪਏ ਹੁੰਨੇ ਤੇ ਨਾਲ ਹੀ ਖੁੱਡੇ ਆ। ਤੇ ਦੂਜੀ ਗੱਲ ਇਹ ਆ ਵੀ ਜੇ ਕੋਈ ਖੁੱਡਾ ਪੱਟਣ ਆਊਗਾ, ਕੰਧਾਂ ਛੋਟੀਆਂ, ਉਹੀ ਪਤਾ ਲੱਗ ਜੂਗਾ, ਨਾਲ ਹੀ ਪਏ ਹੁੰਨੇ, ਖੜਕਾ ਦੜਕਾ ਹੁੰਦਾ ਰਹਿੰਦਾ। ਤੇ ਬਾਕੀ ਥੋੜੇ ਦਿਨਾਂ ਤੱਕ ਕੈਮਰੇ ਲਵਾ ਦੇਣੇ ਢਾਣੀ ਦੇ ਚਾਰੇ ਪਾਸੇ, ਠੀਕ ਹੈ ਜੀ। ਤੇ ਦੂਜੀ ਗੱਲ ਕੋਈ ਪਹਿਲੀ ਗੱਲ ਤਾਂ ਕੋਈ ਢਾਣੀ 'ਚ ਆਉਂਦਾ ਹੀ ਨਹੀਂ ਆਪਣੇ, ਕਿਉਂਕਿ ਇੰਨਾ ਥੋੜੀ ਦਹਿਸ਼ਤ ਤਾਂ ਹੈ ਢਾਣੀ 'ਚ, ਡਰਦਾ ਵੜਦਾ ਹੀ ਨਹੀਂ ਚੋਰ ਉਚੱਕਾ ਤਾਂ ਕੋਈ। ਨੇੜੇ ਤੇੜੇ ਢਾਣੀਆਂ 'ਚ ਪੁੱਛ ਲਓ ਜਿਹਨੂੰ ਮਰਜ਼ੀ, ਨੇੜੇ ਤੇੜੇ ਆ ਇੰਨੀਆਂ ਢਾਣੀਆਂ ਗਰੰਟੀ ਆ, ਤਿੰਨ ਢਾਣੀਆਂ ਤੇ ਉਹ ਚਾਰ ਢਾਣੀਆਂ, ਦੋ ਢਾਣੀਆਂ ਆਪਣੀ ਤੇ ਇੱਕ ਢਾਣੀ ਉਹ, ਤੇ ਇੱਧਰੋਂ ਆਹ ਢਾਣੀਆਂ, ਇਹਨਾਂ ਕੋਈ ਡਰਦਾ ਚੋਰ ਨਹੀਂ ਆਉਂਦਾ, ਗਰੰਟੀ ਆ, ਠੀਕ ਹੈ ਜੀ। ਤੇ ਬਾਕੀ ਕੋਈ ਆਵੇ ਵੀ ਨਾ, ਠੀਕ ਹੈ ਜੀ, Kabootar ਪੱਟਣ ਜੇ ਆਊਗਾ ਤਾਂ ਸੁੱਕਾ ਨਹੀਂ ਮੁੜਦਾ, ਸਿੱਧੀ ਗੱਲ ਆ। ਜੇ ਬਾਕੀ ਛੇਤੀ ਕੀਤੇ ਤਾਂ ਕੋਈ ਆਉਂਦਾ ਹੀ ਨਹੀਂ, ਠੀਕ ਹੈ ਜੀ। ਤੇ ਬਸ ਹੁਣ ਅੰਦਰੋਂ ਸਾਫ਼ ਸਫਾਈ ਕਰ ਦਈਏ, ਤੇ ਇਧਰੋਂ ਤਾਂ ਕਰਤੀ ਹੈ ਤੇ ਇਧਰੋਂ ਰਹਿ ਗਈ, ਠੀਕ ਹੈ ਜੀ, ਚੈੱਕ ਕਰ ਲਓ। ਤੇ ਬਸ ਓਕੇ ਆ, ਇਹ ਕੰਮ ਨਿਬੇੜ ਦਈਏ, ਫਿਰ ਇਹਦੇ ਚ Kabootar ਛੱਡਾਂਗੇ ਕੱਲ੍ਹ ਨੂੰ, ਜਾਂ ਅੱਜ ਰਹਿਣ ਦਈਏ, ਕੱਲ੍ਹ ਨੂੰ ਛੱਡ ਦਾਂਗੇ, ਕੱਲ੍ਹ ਪਰਸੋਂ ਤੱਕ। ਅੱਜ ਕਲੀ ਲਿਆਣ ਕੇ ਖੁੱਡਿਆਂ ਦੇ ਰੰਗ ਕਰ ਦਈਏ, ਠੀਕ ਹੈ ਜੀ, ਤੇ ਨਾਲ ਸਾਫ਼ ਸਫਾਈਆ ਕਰ ਦਈਏ। ਹਾਂਜੀ ਵੀਰੇ ਬਾਈ, ਖੁੱਡੇ ਆਪਾਂ ਅੰਦਰੋਂ ਕਲੀਨ ਕਰਤੇ, ਜਮਾਂ ਸਾਫ਼ ਸਫਾਈ ਹੈ, ਚੈੱਕ ਕਰ ਲਓ। ਤੇ ਇੱਧਰ ਨਾਲ ਆ ਮਿੱਟੀ ਪਾਉਣ ਵਾਲੀ ਰਹਿ ਗਈ, ਇਹ ਪਾ ਦਿਆਂਗੇ, ਠੀਕ ਹੈ ਜੀ, ਸ਼ਾਮ ਨੂੰ ਪਾਵਾਂਗੇ। ਹੁਣ ਤਾਂ ਬਸ ਥੱਕ ਗਏ, ਥੱਕੇ ਕੀ, ਬਲੱਡ ਘਟ ਗਿਆ ਸੀ ਬਈ ਇਦੋਂ ਪਹਿਲਾਂ ਗੋਲੀ ਗਾਲੀ ਲਈ ਆ, ਫਿਰ ਸੱਟ ਹੋ ਗਏ ਸੀਗੇ। ਤੇ ਫਿਰ ਤੁਹਾਨੂੰ ਪਤਾ ਮੇਰੇ ਤੋਂ ਟਿਕ ਕੇ ਬੈਠਾ ਨਹੀਂ ਜਾਂਦਾ, ਤੇ ਮੈਂ ਕੰਮ ਲੱਗ ਗਿਆ। ਹੁਣ ਕੰਮ ਜਾਣੀ ਹੁੰਦਾ ਇੰਨਾ, ਨੀਂਦ ਜੀ ਆਈ ਜਾਂਦੀ ਆ, ਠੀਕ ਆ ਜੀ। ਤੇ ਬਾਅਦ ਨਹਾ ਕੇ ਕਰਾਂ ਸੋਈਏ, ਸਰੀਰ ਨੂੰ ਰੈਸਟ ਦਈਏ ਤੇ ਫਿਰ ਮਿੱਟੀ ਮੁੱਟੀ ਪਾ ਦਿੰਦੇ ਆ, ਠੀਕ ਹੈ ਜੀ। ਤੇ ਬਸ ਓਕੇ ਆ ਬਾਕੀ ਕੰਮ ਵੀਰੋ। ਤੇ ਹੁਣ ਫ੍ਰੀ ਸੀਗੇ ਤੇ ਅਸਤਰ ਸ਼ਸਤਰ ਲੈ ਕੇ ਪਹੁੰਚ ਚੁੱਕੇ ਆ ਜੀ ਕਬੂਤਰਾਂ ਵਾਲੇ ਖੁੱਡੇ 'ਚ, ਠੀਕ ਆ ਮੇਰੇ ਵੀਰੋ। ਅੱਜ ਤਾਂ ਕਬੂਤਰਾਂ ਵਾਲੇ ਖੁੱਡੇ ਠੰਡੇ ਆ ਯਾਰ ਅੰਦਰ, ਕਮਾਲ ਦੀ ਗੱਲ ਆ, ਵਧੀਆ ਗੱਲ ਆ ਵੈਸੇ ਤਾਂ, ਠੀਕ ਹੈ ਜੀ। ਤੇ ਮੈਂ ਉਹ ਤਾਂ ਆਇਆ ਸੀਗਾ ਕਰੰਡੀ ਜਿਹੀ ਲੈ ਕੇ, ਉੱਥੇ ਜਿਹੜੇ ਬੱਚਾ ਕੱਢਿਆ ਨਾ ਥੱਲੇ ਬਿੱਠਾਂ ਬੁੱਠਾਂ ਤੇ, ਉਹ ਅੱਗੇ ਯਾਰ ਜੀ ਪੈਦਾ ਹੋ ਜਾਂਦੇ ਬਿੱਟਾਂ ਦੇ ਥੱਲੇ, ਤਾਂ ਕਰਕੇ ਫਿਰ ਬੱਚੇ ਨੂੰ ਥੱਲੋਂ ਖਾ ਜਾਂਦੇ ਚਿੱਚੜ ਜੇ। ਤੇ ਉਹ ਮੈਂ ਕਿਹਾ ਚੱਲ ਸਾਫ਼ ਕਰ ਦਈਏ ਥੱਲੋਂ ਜਗ੍ਹਾ, ਠੀਕ ਹੈ ਜੀ। ਤੇ ਹੁਣ ਆ ਬਿੱਠਾਂ ਜੀਆਂ ਪਈਆਂ ਤੇ ਆਹ ਗੰਦ ਜਿਹਾ ਸਾਫ਼ ਕਰ ਦਈਏ। ਖੜ ਜਾ ਪੁੱਤ, ਤੇਰਾ ਹੀ ਫਾਇਦਾ ਕਰਦਾ, ਤੇਰਾ ਹੀ ਫਾਇਦਾ ਕਰਦਾ, ਤੇਰਾ ਹੀ ਫਾਇਦਾ ਕਰਦਾ, ਬਸ ਗੁੱਸਾ ਜਾਣ ਦੇ, ਠੀਕ ਹੈ ਜੀ। ਆ ਦੇਖੋ ਜੀ ਜੇ ਪੈਦਾ ਹੋ ਜਾਂਦੇ ਥੱਲੇ। ਪੁੱਤ ਮਾੜਾ ਜਿਹਾ ਬਾਹਰ ਜਾ, ਇੱਕ ਮਿੰਟ ਇਹਨੂੰ ਪਾਸੇ ਕਰਕੇ ਤੇ ਸਫਾਈ ਕਰ ਦਈਏ, ਠੀਕ ਆ। ਮੈਂ ਠੀਕ ਆ ਮੇਰੇ ਵੀਰੋ, ਇੱਕ ਮਿੰਟ ਬੱਚਾ ਰੱਖੀਏ ਇੱਥੇ ਪੁੱਤ, ਇੱਕ ਮਿੰਟ ਹੀ, ਠੀਕ ਹੈ ਜੀ। ਤੇ ਆਪ ਆਹ ਗੰਦ ਪਹਿਲੇ ਚੱਕ ਦਈਏ। ਲਓ ਜੀ, ਕਰਤੀ ਹੈ ਸਾਫ ਸਫਾਈ ਆਲਣੇ ਦੀ ਮੇਰੇ ਵੀਰੋ। ਵਾਹ, ਗੰਦ ਪਹਿਲੇ ਕੱਢਤਾ ਯਾਰ, ਬਿੱਠਾਂ ਨਾਲ ਨਾ ਫਿਰ ਗੰਦਗੀ ਜੀ ਹੋਰ ਹੀ ਚੀਜ਼ ਪੈਦਾ ਹੋ ਜਾਂਦੇ ਆ, ਤਾਂ ਕਰਕੇ ਹੁਣ ਇੱਥੇ ਨਿੰਮ ਦੇ ਪੱਤੇ ਲਿਆਣ ਕੇ ਰੱਖ ਦਾਂਗੇ, ਠੀਕ ਹੈ ਜੀ। ਬੱਚੇ ਨੂੰ ਚੱਕ ਕੇ ਰੱਖ ਦਈਏ ਦੁਬਾਰਾ ਉੱਥੇ ਹੀ। ਬੱਚਾ ਗਰਮ ਬਹੁਤ ਹੋਇਆ ਪਿਆ ਜੀ, ਗਰਮੀ ਬਹੁਤ ਆ, ਕੀ ਕਰੀਏ ਖੁੱਡੇ 'ਚ। ਲਓ ਜੀ, ਕਿਆ ਬਾਤਾਂ ਨੇ, ਕਰਤੀ ਸਫਾਈ ਆ, ਚੱਕ ਕੇ ਬਾਹਰ ਸੁੱਟੇ ਹੋਏ ਆ। ਤੇ ਚੱਲ ਪੁੱਤ ਇੱਧਰ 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 ਚੱਲ, ਚਲੋ ਚਲੋ ਚਲੋ, ਭਾਜੋ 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 ਭਾਜੋ, ਤੁਹਾਡਾ ਤਾਂ ਕੋਈ ਕੰਮ ਨਹੀਂ। ਤੇ ਇੱਧਰ ਵੀ ਓਕੇ ਆ, ਠੀਕ ਆ ਜੀ, ਇੱਧਰ ਓਕੇ ਆ, ਬੱਚਾ ਨਹੀਂ ਵਿਖਾਉਣਾ, ਠੀਕ ਆ ਜੀ। ਇੱਧਰ ਕੱਢਿਆ ਹੋਇਆ ਮੇਰੇ ਵੀਰੋ, ਓਕੇ ਰਿਪੋਰਟ ਹੈ। ਤੇ ਮੇਰੀ ਸਕੀਮ ਹੈ ਰੱਤੇ ਨੂੰ ਤੇ ਅੱਜ ਮਾੜੀ ਜੀ ਬਾਹਰ ਦੀ ਹਵਾ ਲਵਾ ਦਈਏ ਪਿੰਜਰੇ 'ਚ ਪਾ ਕੇ, ਠੀਕ ਹੈ ਜੀ। ਬੜੇ ਦਿਨ ਹੋ ਗਏ ਜਾਲ 'ਚ ਹੀ ਆ, ਬਾਹਰ ਨਹੀਂ ਕੱਢਿਆ ਗਿਆ, ਸੋ ਮੈਨੀ ਰੀਜ਼ਨਸ, ਠੀਕ ਹੈ ਜੀ, ਕੰਮ ਧੰਦੇ ਨਹੀਂ ਮੁੱਕੇ। ਤੇ ਅੱਜ ਇਹਨੂੰ 10 ਮਿੰਟ ਜਾਲ 'ਚ ਧੁੱਪੇ ਲਾ ਦਿੰਦੇ ਹਾਂ, ਹਵਾ ਹੁਵਾ ਵਧੀਆ ਚੱਲ ਰਹੀ ਹੈ ਬਾਹਰ, ਤਾਂ ਕਰਕੇ, ਠੀਕ ਹੈ ਜੀ। ਉਹੀ ਕੰਮ ਹੋ ਗਿਆ ਬਈ ਜਿਹਦਾ ਡਰ ਸੀ, ਚਿੱਟੀਆਂ ਅੱਖਾਂ ਵਾਲਾ Kabootar ਨਿਕਲ ਗਿਆ ਆਪਣਾ, ਠੀਕ ਹੈ ਜੀ, ਬਾਹਰ ਖੁੱਡੇ ਚੋਂ। ਤੇ ਮੈਂ ਉਹ ਵੀਡੀਓ ਰੀਲ ਜੀ ਕੱਢਦਾ ਸੀ ਇੱਥੇ ਕੋਲੇ ਕੋਲੇ ਫੋਨ ਜਾ ਕੇ, ਉਹ ਡਰਦਾ ਪਤੰਦਰ ਬਾਹਰ ਹੀ ਨਿਕਲ ਗਿਆ, ਉਹਨੂੰ ਆਦਤ ਪਈ ਹੋਈ ਸੀ। ਚਲੋ ਕੋਈ ਨਹੀਂ, ਲੱਗਿਆ ਹੋਇਆ ਅੱਡੇ ਬਾ, ਹੁਣੇ ਆ ਹੋ ਕੇ ਬਹਿ ਜਾਣਾ ਉਹਨੇ ਚਵਾਰੇ ਤੇ, ਠੀਕ ਹੈ ਜੀ। ਜਿਹੜਾ ਉਦੋਂ ਪਿਛਲੇ ਵਾਰ ਚ ਵੇਖਿਆ ਹੋਣਾ 1:30 ਵਜੇ ਬੈਠਾ ਆਣ ਕੇ, ਉਹ ਵਾਲਾ Kabootar ਨਿਕਲ ਗਿਆ ਖੁੱਡੇ ਚੋਂ ਹੱਥ ਨੇ। ਤੇ ਵੇਖੋ ਹੁਣ ਕੀ ਬਣਦਾ ਕੀ ਨਹੀਂ। ਇੱਥੇ ਕਿਤੇ ਸੀ, ਹੁਣ ਤਾਂ ਕਿਧਰੇ ਨਹੀਂ ਜਾਂਦਾ ਵੈਸੇ ਤਾਂ ਯਾਰ, ਵੱਡਾ Kabootar ਆ ਛੱਡੋ। ਤੇ ਬਾਕੀ ਇਧਰੋਂ ਗੰਦ ਚੱਕ ਲਈਏ, ਠੀਕ ਹੈ ਮੇਰੇ ਵੀਰੋ। ਇਹ ਪੱਤੇ ਪੁੱਤੇ ਜਿਹੇ ਡੱਕੇ ਡੁੱਕੇ ਸਾਰਾ ਕੁਝ ਚੱਕ ਕੇ ਤੇ ਸਿੱਟੇ ਜੀ ਬਾਹਰ, ਠੀਕ ਹੈ ਜੀ, ਤੇ ਫਿਰ ਅੱਗੇ ਕਰਦੇ ਹਾਂ ਕੰਟੀਨਿਊ। ਹਾਂਜੀ ਬਾਈ, ਤੇ ਇੱਧਰ ਅੱਜ ਕੁੱਤੀ ਨੂੰ ਨਵਾਉਣ ਲੱਗਿਆ ਸੀ ਸਾਬਣ ਨਾਲ। ਗਰਮੀ ਵਾਲੀ ਬਣਾਉਂਦੀ ਸੀ, ਮੈਂ ਚੱਲ ਜੇ ਇਹਦੀ ਨਹਾਈ ਧੋਈ ਕਰ ਦਈਏ। ਨਿਕਲਿਆ ਜਮਾਂ ਸੁੱਕੀ ਸੁੱਕੀ, ਵਾਲਾਂ ਨਾਲ ਸੋਹਣੀ ਲੱਗਦੀ ਸੀ ਵਿਚਾਰੀ। ਚੰਗੀ ਤਰ੍ਹਾਂ ਨਵਾ ਦਈਏ। ਠੀਕ ਹੈ ਜੀ, ਗਰਮੀ ਵਾਲੀ ਬਣਾਉਣ ਲੱਗ ਗਈ ਇੱਕ ਤਾਂ ਇਹ। ਤੇ ਹੁਣ ਖੜੀ ਆ ਨਾ ਆਰਾਮ ਨਾਲ, ਖੜ ਜਾ ਖੜ ਜਾ ਨਾਲਾ ਖੜ ਗਈ ਨਾ ਆਰਾਮ ਨਾਲ, ਐਨ ਜਮਾਂ ਸਵਾਦ ਆਈ ਜਾਂਦਾ ਕਹਿੰਦੀ। ਲੋ ਜੀ ਲਓ ਜੀ, ਐਂ ਕਰਕੇ ਨਵਾ ਦਾ ਟਿੱਡੋ ਨੂੰ ਆਪਣੇ ਨੂੰ ਜਮਾਂ ਤੇ ਨਵਾ ਤਾ। ਹੁਣ ਪੂੰਝ ਪਾਣੀ ਦੀਏ, ਤੌਲੀਆ ਮਾਰ ਦਈਏ। ਜਮਾਂ ਲਿੱਸੀ ਜੀ ਐ ਤੇ ਹੁਣ ਇਕੱਠੀ ਹੋਈ ਬੈਠੀ, ਹੁਣ ਗਰਮੀ ਬਣਾਉਂਦੀ ਐ। ਹੁਣ ਇਕੱਠੀ ਹੋ ਕੇ ਤੇ ਚੰਗੀ ਤਰ੍ਹਾਂ ਬੈਠੀ, ਹੁਣ ਚੰਗੀ ਤਰ੍ਹਾਂ ਪੂੰਝ ਪਾਣੀ ਦੀਏ, ਨਿਚੋੜ ਦਈਏ ਮੂੰਹ ਮਾਂ ਤੋਂ ਚੰਗੀ ਤਰ੍ਹਾਂ। ਠੀਕ ਹੈ ਮੇਰੇ ਵੀਰੋ। ਲਓ ਜੀ, ਵਾਲ ਤਾਂ ਗਏ ਸੁੱਕ, ਬੰਦੇ ਸੁੱਕੀ ਜਾਂਦੇ, ਇੰਨੀ ਗਰਮੀ ਹੈ, ਇੰਨੇ ਤਾਂ ਸੁੱਕਣਾ ਹੀ ਹੈ। ਤਾਂ ਖੜੀ ਹੋ ਮਾੜਾ, ਖੜੀ ਹੋ, ਖੜੀ ਹੋ, ਖੜੀ ਹੋ। ਥੱਲੋਂ ਬੜੀ ਤਪੀ ਜਾਂਦੀ, ਪਤਾ ਨਹੀਂ ਕੀ ਚੱਕਰ ਹੈ। ਇੱਕ ਤਾਂ ਢਿੱਲਾ ਹੋ ਗਿਆ, ਦੂਜਾ ਸੁੱਕਾ ਮਰ ਗਿਆ ਹੁਣ। ਲਓ ਜੀ, ਕਿਆ ਬਾਤਾਂ ਨੇ, ਨਿਕਲਿਆ ਨਾ ਰੰਗ ਉਹ ਹੀ ਜਮਾਂ ਸਾਫ਼। ਚੈੱਕ ਕਰੋ, ਚੈੱਕ ਕਰੋ, ਵਾਹ। ਹਾਂਜੀ ਬਾਈ, ਤੇ ਹੁਣ ਬੇਰ ਬੂਰ ਖਾਂਦੇ ਫਿਰਦੇ ਸੀ ਜੀ। ਕੁੱਤੇ ਨੂੰ ਤਾਂ ਨਵਾਤਾ ਸੀ। ਬੇਰ ਬਹੁਤ ਆ ਯਾਰ, ਬਹੁਤ ਮਿੱਠੇ ਆਪਾਂ ਜੀ ਕਰਦਾ ਸਾਰੀ ਦਿਹਾੜੀ ਆਹੀ ਖਾਈ ਜਾਈਏ। ਜੇ ਟੌਫੀਆਂ ਨਾਲੋਂ ਜ਼ਿਆਦਾ ਮਿੱਠੇ ਬੇਰ ਆ, ਚੈੱਕ ਕਰ ਲਓ ਤੁਸੀਂ। ਠੀਕ ਹੈ ਜੀ, ਤੇ ਬਾਕੀ ਹੁਣ ਬੇਰ ਬੂਰ ਖਾ ਲਈਏ। ਨਾਲ ਇੱਕ ਚੀਜ਼ ਹੋਰ ਖਾਣੀ ਆ, ਆਹ ਵੇਖੋ ਜਿਹੜਾ ਹਾਂ ਬੇਰ ਆਪਾਂ ਗੇਟ ਤੇ ਮਿੱਟੀ ਲਾਤੀ ਜੀ, ਚੈੱਕ ਕਰੋ। ਇੱਧਰ ਲਾਉਣ ਵਾਲੀ ਰਹਿ ਗਈ ਆ, ਨੁੱਕਰਾਂ ਜਿਹੀਆਂ ਬੰਦ ਕਰਤੀਆਂ ਆਪਾਂ। ਆਪਾਂ ਨੇ ਕੀ ਲਾਈ ਹੈ, ਮੰਮੀ ਦਾ ਲਵਾਈ ਆ, ਮੰਮੀ ਨੇ ਮਿੱਟੀ ਲਾਤੀ ਅੰਦਰੋਂ ਆ, ਸਾਰੇ ਕਰਤਾ ਕੰਪਲੀਟ। ਗੇਟ ਨਹੀਂ ਖੋਲ੍ਹਣਾ ਘੇਰਾ, ਇੱਧਰੋਂ ਵੀ ਲਾਤਾ, ਇੱਧਰੋਂ ਵੀ ਲਾਤਾ। ਆਹ ਕੱਲ੍ਹ ਨੂੰ ਲਾ ਦੇਣਗੇ, ਪਰਸੋਂ ਆਪਾਂ ਰੰਗ ਕਰਕੇ ਫਿਰ ਅੰਦਰ ਛੱਡ ਦਾਂਗੇ ਸ਼ਾਮ ਤੱਕ। ਠੀਕ ਆ ਜੀ, ਬਾਕੀ ਵੇਖੋ ਕੀ ਬਣਦਾ। ਤੇ ਕੁੱਤੇ ਦੇ ਹਾਲ ਦੇਖ ਲਓ ਕਿਵੇਂ ਲਿਬੜ ਗਈ। ਹਾਂਜੀ ਬਈ, ਤੇ ਹੁਣ ਵੱਢ ਲਈਏ ਪੱਠੇ, ਤੇ ਪੱਠੇ ਪੁੱਠੇ ਵੱਢ ਫਿਰ ਆਪਾਂ ਜਮਾਂ ਵਿਹਲੇ ਆ। ਠੀਕ ਆ ਜੀ, ਤੇ ਉਦੋਂ ਮੁੜ ਕੇ ਕਬੂਤਰਾਂ ਨੂੰ ਦਾਣੇ ਦੂਣੇ ਪਾਉਣੇ ਆ। ਠੀਕ ਆ ਮੇਰੇ ਵੀਰੋ, ਤੇ ਪਰ ਪੱਠੇ ਜੇ ਵੱਢ ਲਈਏ। ਪਾਣੀ ਲਾਇਆ ਸੀ ਰਾਤ ਤੇ ਕੰਮ ਗਿੱਲੋ ਗਿੱਲੀ ਹੋਇਆ ਪਿਆ। ਠੀਕ ਹੈ ਜੀ, ਇੱਧਰ ਉੱਚੇ ਜਿਹੇ ਥਾਂ ਤੋਂ ਵੱਢਣੇ ਪੈਣੇ, ਇੱਧਰ ਦਾ ਚਿੱਕੜ ਆ, ਪੱਠੇ ਵਢੀਚਣਗੇ, ਇੱਧਰੋਂ ਵੱਢਦੇ ਆ। ਠੀਕ ਹੈ ਮੇਰੇ ਵੀਰੋ, ਪੱਠੇ ਪੁੱਠੇ ਵੱਢ ਲਈਏ, ਫਿਰ ਕਬੂਤਰਾਂ ਦਾਣੇ ਦੂਣੇ ਪਾਉਣੇ ਆ। ਠੀਕ ਹੈ ਜੀ, ਤੇ ਫਿਰ ਕਬੂਤਰਾਂ ਪਿੰਜਰੇ 'ਚੋਂ ਵੀ ਲਾਉਣੇ ਆ। 10 ਮਿੰਟ ਧੁੱਪ ਲੱਗੀ ਆ, ਖੁੱਲ੍ਹੀ ਹਵਾ 'ਚ ਫਿਰਦੇ ਆ। ਤੇ ਉੱਧਰ ਆਪਣੇ ਡੌਗਸ ਐਂਡ ਗੋਡ ਐਂਡ ਛੋਟਾ ਮੇਮਣਾ। ਠੀਕ ਹੈ ਜੀ, ਤੇ ਬਾਅਦ ਪੱਠੇ ਵੱਢ ਲਈਏ ਕਰਾਂ। ਹਾਂਜੀ ਮੇਰੇ ਵੀਰੋ, ਪੱਠੇ ਪੁੱਠੇ ਕੁਤਰਤੇ ਤੇ ਹੁਣ ਪਾਣੀ ਲੈ ਕੇ ਆਏ ਆ। ਕਬੂਤਰਾਂ ਨੂੰ ਪਾਣੀ ਪੂਣੀ ਪਾ ਦਈਏ, ਦਾਣੇ ਪਾਣੀ, ਦਾਣੇ ਤਾਂ ਪਏ ਆ, ਪਾਣੀ ਪਾਉਣਾ ਇਕੱਲਾ। ਠੀਕ ਹੈ ਜੀ, ਤੇ ਇਹਨੂੰ ਰੱਖ ਕੇ ਇੱਥੇ ਲਾਈਟ ਜਗਾਈਏ, ਫਿਰ ਪਿਜਨਸ ਆਪਣੇ ਪਿੰਜਰੇ ਚੋਂ ਲਾਈਏ। ਠੀਕ ਆ ਮੇਰੇ ਵੀਰੋ, ਠੀਕ ਹੈ ਜੀ, ਦਾਣੇ ਫੁੱਲ ਪਏ ਆ ਇਹਨਾਂ 'ਚ, ਖਾ ਲੈਣਗੇ ਚੋਬਰ ਆਪਣੇ। ਲਓ ਜੀ, ਕਿਆ ਬਾਤਾਂ ਨੇ, ਲਾ ਦਈਏ ਤਾਰ, ਇੱਕ ਨਾਲ ਰਿਸਕੀ ਆ ਕੰਮ ਵੈਸੇ ਤਾਂ। ਇੱਕ ਮਿੰਟ ਯਾਰ, ਤੁਹਾਡੇ ਸਾਹਮਣੇ ਲਾਵਾਂਗੇ।
ਪਟਾਕੇ ਪੈਂਦੇ ਤਾਂ ਪਈ ਜਾਣ, ਇੱਕ ਮਿੰਟ ਲਾਈ ਦੇਈਏ, ਆਪ ਨੂੰ ਨਾ ਲੱਗ ਜੇ ਲਾਈਟ ਕਿਤੇ। ਹਾਂਜੀ ਬਾਈ, ਇੱਧਰ ਪਿੰਜਰੇ 'ਚ ਜਾਨਵਰ ਲਾ ਤੇ ਕਬੂਤਰੀ ਉਹ ਕਰਤੀ, Kabootar ਅੰਦਰ ਛੱਡਤਾ ਜੀ। ਠੀਕ ਹੈ ਜੀ, ਵੇਖ ਲਈਏ ਬੱਚਾ ਬੱਚਾ ਓਕੇ ਆ। ਠੀਕ ਹੈ ਜੀ, ਬੱਚਾ ਨਹੀਂ ਵਿਖਾ ਸਕਦੇ ਜਿੰਨਾ ਚਿਰ ਤੁਸੀਂ 10K 5K complete ਨਹੀਂ ਕਰਦੇ। ਠੀਕ ਆ ਮੇਰੇ ਵੀਰੋ, ਤੇ ਪਾਣੀ ਪੂਣੀ ਆਪਾਂ ਬਾਹਰ ਲੈ ਚੱਲੀਏ ਜੀ, ਚੇਂਜ ਕਰ ਦਈਏ ਅੱਜ। ਠੀਕ ਹੈ ਜੀ, ਲਓ ਜੀ, ਇਹਨੂੰ ਰੱਖ ਦਈਏ ਇੱਥੇ, ਇਸਕੋ ਹੋਰ ਨਿਕਾਲਨੇ ਬਾਹਰ। ਠੀਕ ਹੈ ਮੇਰੇ ਵੀਰੋ, ਲਓ ਜੀ, ਬਾ ਹੁਣ ਐਂ ਸਾਫ ਸਫਾਈਆ ਕਰਕੇ ਪਾਣੀ ਪਾ ਦਈਏ। ਲਓ ਮੇਰੇ ਵੀਰੋ, ਪਾਣੀ ਪੂਣੀ ਆਪਾਂ ਚੇਂਜ ਕਰਤਾ ਜੀ, ਸਾਫ ਕਰਕੇ ਰੱਖਤਾ ਤੇ ਹੁਣ ਰੱਖ ਦਈਏ ਖੁੱਡੇ ਦੇ ਅੰਦਰ ਮੇਰੇ ਵੀਰੋ। ਠੀਕ ਹੈ ਜੀ, ਹਾਂਜੀ ਮਿੱਤਰੋ, ਰੱਖਤਾ ਪਾਣੀ ਇੱਧਰ ਤਾਂ ਆਪਾਂ, ਕਿਆ ਬਾਤ ਹੈ। ਹੁਣ ਉੱਧਰ ਰੱਖ ਦਈਏ ਦੂਜੇ ਖੁੱਡੇ ਪਿੰਜਰੇ 'ਚ ਤੇ ਫਿਰ ਕਰ ਦਈਏ ਵਲੌਗ ਦੀ ਐਂਡਿੰਗ। ਠੀਕ ਹੈ ਜੀ, ਤੇ ਓਕੇ ਆ ਬਸ। ਹਾਂਜੀ ਮੇਰੇ ਵੀਰੋ, ਤੇ ਲਾ ਤੇ ਤਾਲੇ ਤੂਲੇ, ਹੁਣ ਚੱਲੀਏ ਉਧਰਲੇ ਘਰੇ, ਕਰਦੇ ਆ ਵਲੌਗ ਦੀ ਐਂਡਿੰਗ। ਮਿਲਦੇ ਹਾਂ ਕੱਲ ਨੂੰ ਨਵੇਂ ਵਲੌਗ ਦੇ ਵਿੱਚ, ਉਦੋਂ ਤੱਕ ਲਈ ਬਣੇ ਰਹੋ ਚੈਨਲ ਦੇ ਨਾਲ। ਆਪਣੇ ਚੈਨਲ ਨੂੰ ਜਿਹੜੇ ਵੀਰ ਨਵੇਂ ਆਏ, ਕਰ ਦਿਓ ਸਬਸਕ੍ਰਾਈਬ, ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ। ਠੀਕ ਹੈ ਜੀ, ਤੇ ਬਾਕੀ ਓਕੇ ਆ, ਵੇਖਦੇ ਕੱਲ ਨੂੰ ਕੀ ਬਣਦਾ ਕੀ ਨਹੀਂ। ਤੇ ਜਿੱਥੋਂ ਤੱਕ ਉਮੀਦ ਹੈ ਵੀ ਪਹਿਲਾਂ ਤਾਂ ਤੜਕੇ ਸਕੂਲੇ ਜਾਵਾਂਗੇ, ਉਦੋਂ ਆਣ ਕੇ ਵੇਖੋ ਕੀ ਬਣਦਾ ਕੀ ਨਹੀਂ। ਠੀਕ ਆ ਜੀ, ਤੇ ਇੱਕ ਗੱਲ ਹੋਰ ਨੋਟਿਸ ਕੀਤੀ, ਅੱਜ ਦਿਨ ਖੜੇ ਦਾਣੇ ਪਾਤੇ ਆਪਾਂ, ਅੱਗੇ ਹੋਰ ਹੀ ਰਾਤ ਨੂੰ ਹਨੇਰਾ ਜਿਹਾ ਕਰ ਦਿੰਨੇ ਆ। ਆਹ ਤਾਂ ਮੇਰਾ ਫੋਨ ਦਾ ਕੀ ਕਹਿੰਦੇ ਕੈਮਰਾ ਸਹੀ ਨਹੀਂ, ਹਨੇਰਾ ਲੱਗਦਾ ਹੋਣਾ, ਉਹ ਬੜਾ ਚਾਨਣਾ ਹਜੇ। ਠੀਕ ਹੈ ਜੀ, ਵਾਹ, ਕਰ ਦਈਏ ਵਲੌਗ ਦੀ ਐਂਡਿੰਗ, ਮਿਲਦੇ ਕੱਲ ਨੂੰ ਨਵੇਂ ਵਲੌਗ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ, ਬਾਏ ਬਾਏ ਸਾਰੇ ਵੀਰਾਂ ਨੂੰ ਜੀ।